ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ। ਅੱਜ ਆਪਾਂ ਕੀ ਹਾਲ?
ਜੀ, ਗੁੱਡ ਈਵਨਿੰਗ ਜੀ। ਕੀ ਹਾਲ ਚਾਲ ਦੋਸਤੋ? ਗੁੱਡ ਈਵਨਿੰਗ ਹੁੰਦੀ ਆ ਯਾਰ।
ਆ ਜਾਓ, ਜੁੜ ਜਾਓ, ਜੁੜ ਜਾਓ। ਧੱਕ ਪਾ ਦਿਓ ਇੱਕ ਵਾਰੀ ਸਾਰੇ ਜਾਣੇ। 300-400 ਬੰਦਾ ਜੁੜ ਜਾਓ ਇੱਕ ਵਾਰੀ।
ਆ ਜੁੜ ਜਾਓ।
ਇੰਨਾ ਤਾਂ ਜੁੜੂਗਾ ਹੀ। ਹੁਣ ਤਾਂ ਡੀਜੇ ਡੂਜੇ ਖਪਣ ਹੋ ਗਏ ਆ ਤੇ ਅਸੀਂ ਤਾਂ ਬਸ ਹੁਣ
ਖਾ ਪੀ ਕੇ ਮਸਤ ਹੋਏ ਪਏ ਆ। ਆ ਜਾਓ।
ਤੁਰਨ ਦੀ ਤਿਆਰੀ 'ਚ ਹੀ ਆ ਬਸ। ਆ ਉਦੋਂ ਵਾਲਾ ਬੰਦਾ ਹੀ ਆ ਜਿਹਦੇ ਤੋਂ ਡੰਡ ਵਾਹਵਾ ਲੱਗ ਜਾ। ਇਹ ਉਹੀ ਆ ਜੀ, ਵਾਹਵਾ ਡੰਡ ਬੈਠਕਾਂ ਹੀ ਮਾਰ ਦਿੰਦਾ। ਅਜੇ ਕੋਈ ਆਇਆ ਨਹੀਂ ਆ। ਇਹ 3 ਮਿੰਟ ਜਦੋਂ ਹੋ ਗਏ ਨਾ, ਫੇਰ ਆਉਣਾ, ਵੇਖੀਂ ਲੋਕ। ਨੋਟੀਫਿਕੇਸ਼ਨ ਨਹੀਂ ਨਾ ਗਈ ਹੋਣੀ ਕਿਸੇ ਨੂੰ। ਆ ਗਏ ਇੱਕ ਬਾਈ ਜਿਹੜਾ ਆਇਆ, ਸਤਿ ਸ੍ਰੀ ਅਕਾਲ ਉਹਨੂੰ। ਸਤਿ ਸ੍ਰੀ ਅਕਾਲ ਕਰੋ ਬਈ।
ਸਤਿ ਸ੍ਰੀ ਅਕਾਲ ਵੀਰ ਜੀ।
ਹਾਂ, ਤੂੰ ਹੀ ਕਰ।
ਸਤਿ ਸ਼੍ਰੀ ਅਕਾਲ। ਓਏ, ਆ ਜਾਓ।
ਜਾਓ ਭਰਾਵਾ, ਜਾਓ। ਹਾਂ।
ਚਾਚਾ ਦੱਸ ਕੀ ਕਰਨਾ ਉੱਥੇ? ਘਰੇ ਚੱਲੀਏ।
ਇੱਧਰ ਆ ਤੂੰ, ਆਪਾਂ ਗੱਲਾਂ ਬਾਤਾਂ ਕਰੀਏ ਹੁਣ, ਵੇਖੀਂ ਲੋਕਾਂ।
ਚੱਲ ਗਏ ਆਪਾਂ ਤਿੰਨੇ ਹੀ।
ਚੱਲ ਆ ਗਏ, ਆ ਗਏ। ਹਾਂਜੀ ਬਾਈ, ਯਾਰੋ ਵਿਆਹ ਦੇਖ ਲਓ। ਅਸੀਂ ਤਾਂ ਰਾਸ਼ਨ ਰੂਸ਼ਨ ਦੇੜਤਾ ਹੁਣ।
ਹੈਲੋ।
ਤੇ ਹੈਲੋ।
ਫੋਨ ਦੇ, ਫੋਨ ਦੇ।
ਫੋਨ ਦੇ।
ਫੋਟੋ ਖਿੱਚੀ, ਫੋਟੋ ਖਿੱਚੀ, ਫੋਟੋ। ਉਹ ਮੰਗਣ ਡਿਆ ਡੈਡੀ।
ਜਾ ਫੋਨ ਫੜਾਇਆ। ਇਹ ਨਹੀਂ ਫੋਨ ਇੱਧਰ ਦੇ, ਫੋਨ ਦੇ ਇੱਧਰ ਲਾਈਵ ਲੈ ਹਟ ਜਾ।
ਵਿਖਾਈਏ ਸਾਰਿਆਂ ਨੂੰ।
ਆ ਉਹੀ ਆ ਤਿੰਨ ਡੰਡਾਂ ਵਾਲਾ, ਤਿੰਨ ਡੰਡ ਮਾਰ ਕੇ ਆਂਹਦਾ, ਆ ਮੇਰੇ ਕੜਾਲ ਪੈ ਗਈ। ਕਮੈਂਟ ਕਮੁੰਟ ਲਿਖੋ ਤੁਸੀਂ। ਬਾਕੀ ਆ ਵਿਆਹ ਦੇਖੋ ਜੀ, Happy and Aman live show. ਜੇ ਕਿਸੇ ਨੇ ਪ੍ਰੋਗਰਾਮ ਬੁੱਕ ਕਰਾਉਣਾ ਨਾ, ਤੇ ਆਹ ਬੰਦੇ ਨਾਲ ਕਨੈਕਟ ਕਰ। ਨੰਬਰ ਬੋਲ ਆਪਣਾ। ਆਂਹਦਾ 99190, ਨਾ ਲੱਗੇ ਤਾਂ ਨਾ ਲੱਭੇ।
ਨੰਬਰ ਉਹ ਦਿਖਾ ਦੇ, ਉਹ ਲਿਖਿਆ।
ਆਹ ਜਿਹੜੇ ਕਿਸੇ ਨੇ ਪ੍ਰੋਗਰਾਮਾਂ ਲਈ ਕਨੈਕਟ ਕਰੋ, ਆਹ ਨੰਬਰ ਨੋਟ ਕਰ ਲਓ।
ਇਹਦਾ ਹੀ ਆ ਭਾਊ ਦਾ।
ਇਹ ਇਹਦਾ ਹੀ ਆ ਵੀਰ ਦਾ। ਸਾਡੇ ਪਿੰਡ ਦੀ ਮਸ਼ਹੂਰ ਗਾਇਕ ਜੋੜੀ ਗਰਲਾਲ ਲਾਲੀ, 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 ਲਾਲੀ। ਇਹ ਪਿੱਛੇ ਨਹੀਂ ਨੱਚਦੇ ਹੁੰਦੇ ਜਿਹੜੇ ਹੋ ਹੋ ਤੋਤੇ ਛਟਾਉਂਦੇ ਉਹ ਆ। ਦੱਸਦਾ ਨਹੀਂ।
ਇੱਧਰ।
ਹਾਂ।
ਹਾਂਜੀ।
ਹਾਂ, ਤੂੰ ਗੱਲ ਕਰ ਯਾਰ, ਤੂੰ ਵਾਹਵਾ ਘੈਂਟ ਲੱਗਦਾ ਮੈਨੂੰ। ਕਰ ਗੱਲ।
ਕੀ ਗੱਲ ਕਰੀਏ?
ਲੈ, ਗੱਲ ਮੂੰਹ ਨਾਲ ਕਰੇਂਗਾ, ਹੋਰ ਕਿੱਥੋਂ ਬੋਲੇਂਗਾ? ਆ ਥੱਲੇ ਕਮੈਂਟ ਵੀ ਆ ਗਏ ਇੱਕ, ਸ਼ਿਨਖੁਮਾ ਸ਼੍ਰੀ ਕਿਸ਼ਤੀਆਂ।
ਪਤਾ ਨਹੀਂ ਕਿਹੜੀ ਭਾਸ਼ਾ 'ਚ ਕੀਤਾ। ਉਹ 20 ਜਾਣੇ ਆ ਗਏ। ਆਜੋ, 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 ਆਜੋ।
ਤੇਰੇ ਨਾਲੇ ਵੈਰਾਈਟੀਆਂ ਹੀ ਇਕੱਠੀਆਂ ਹੁੰਦੀਆਂ, ਮੈਨੂੰ ਪਤਾ ਲੱਗ ਗਿਆ।
ਹਾਂਜੀ, ਹਾਂਜੀ, ਆਜੋ, ਆਜੋ। Guys, this is a Punjabi Indians marriage.
ਆ ਸਿੱਧੇ ਵੀ।
This marriage already about to khatam. Yes. Please come and join us. Yes, 27 people. Yes, yes, yes. ਆਜੋ, ਆਜੋ, ਆਜੋ। Hello, hi, hello ਕਰ।
Hello, hello.
ਹਾਂਜੀ।
Good evening, bro.
ਹਾਂ, ਕੋਈ ਪੰਜਾਬੀ ਬੋਲ, ਅੰਗਰੇਜ਼ੀ ਨਹੀਂ ਆਉਂਦੀ।
ਹੋਰ ਕੀ ਹਾਲ ਚਾਲ?
ਹਾਂ, ਬੋਲੇ ਤੁਸੀਂ।
ਕੀ ਬੋਲ ਗਏ?
ਹਾਂ, ਪੰਜਾਬੀ ਬੋਲ, ਮੈਨੂੰ ਅੰਗਰੇਜ਼ੀ ਨਹੀਂ ਆਉਂਦੀ।
ਕੀ ਆ ਅਗਲੀ? ਕੀ ਆ, ਕੀ ਆ?
ਜੀ, ਕੀ ਕੀ ਆ?
ਕੀ ਆ? ਧੁੰਦੀ ਆ, ਧੁੰਦੀ ਆ।
ਆਉਂਦੀ ਆ।
ਆ ਵੇਖੋ ਧੁੰਦ, ਧੁੰਦ, ਵਿਆਹ ਹੀ ਆ, ਵਿਆਹ ਹੀ ਆ।
ਵਿਆਹ ਹੀ ਆ, ਵਿਆਹ ਹੀ ਆ, ਵਿਆਹ ਹੀ ਆ, ਵਿਆਹ ਹੀ ਆ।
ਆਓ ਖਾਣਾ ਜੀ, ਖਾਣਾ ਜੀ, ਖਾਣਾ ਜੀ, ਕੁਝ ਕੁਝ ਖਾਣਾ ਜੀ।
ਜਾ ਉੱਥੇ ਲੈ ਕੇ ਆ, ਫਿਰ ਵਿਖਾਈਏ ਨਾ। ਪਾਣੀ ਲੈ ਆ ਮੇਰਾ ਪੁੱਤ, ਜਾ।
ਨਹੀਂ, ਪਾਣੀ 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 ਦੇ ਕੀ ਕਰਨਾ?
ਗਾਇਸ, ਤੁਹਾਨੂੰ ਪਾਣੀ ਪਿਆਉਣੇ ਆ। ਥੱਲੇ ਕੀ ਆਂਦੇ ਆ?
ਪਾਣੀ ਦੇ ਕੀ ਕਰਨਾ?
ਨਮਸਤੇ, ਨਮਸਤੇ ਬ్రో, ਨਮਸਤੇ। ਇੱਕ ਨੇ ਕਿਹਾ ਨਮਸਤੇ। ਕਹਿ ਦੋ ਨਮਸਤੇ, ਕਹਿ ਦੋ।
ਨਮਸਤੇ ਵੀਰ ਜੀ, ਨਮਸਤੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ। ਵੀ ਆਲਸੋ ਕਾਲ ਸਤਿ ਸ੍ਰੀ ਅਕਾਲ। 30 ਜਾਣੇ। ਉਹ ਬੜਾ ਮੁਲਕ ਜੁੜੀ ਆਉਂਦੇ ਆ। ਇਹ ਆਹ ਦੇਖੋ।
ਮੈਰਿਜ ਹੋ ਰਹੀ ਹੈ।
ਮੈਰਿਜ।
ਪੈਸੇ ਪੂਹੇ ਦੇਣ ਦਾ ਆ।
30 ਜਣੇ ਆ ਗਏ ਨਾਲ।
ਬੜਾ ਬੜਾ ਮੁਲਕ ਜੁੜ ਦਿੰਦਾ ਆ। ਕਾਲਾ ਦੇਲਾ ਕਾਕ ਡੇਲਾ ਬ్రో, ਕਾਕ ਡੇਲਾ।
ਵੀਰ ਜੀ, ਜੇ ਕਿਸੇ ਨੇ ਪ੍ਰੋਗਰਾਮ ਬੁੱਕ ਕਰਾਉਣਾ ਹੋਵੇ ਤੇ ਆ ਵੀਰ ਨੂੰ ਮਿਲ ਸਕਦਾ।
ਪ੍ਰੋਗਰਾਮ। ਹਾਂ, ਜਿਹੜੇ ਨੇ
ਬੁੱਕ ਬਾਕ
ਇਹਦਾ ਨੰਬਰ ਆ 9814484968।
ਪੱਗ ਪੁੱਗ ਬਣਾਉਣੀ ਜੇ ਨਾ ਸਾਨੂੰ
ਤੇ ਜੇ ਕਿਸੇ ਵੀਰ ਨੇ
ਜੇ ਕਿਸੇ ਨੇ ਪੱਗ ਪੁੱਗ ਬਣਾਉਣੀ ਤਾਂ ਦੱਸ ਦਿਓ।
ਆਰਡਰ ਕਰੋ, ਆਰਡਰ।
ਆਹ ਪੱਗ
ਵੇਖੋ ਘੈਂਟ ਵੱਜੀ ਆ, ਘੈਂਟ ਵੱਜੀ ਆ।
ਕਨੈਕਟ ਕਰੋ ਇਸ, ਕਨੈਕਟ ਕਰੋ ਇਹਨੂੰ।
ਕੀ ਹੈ, ਕੀ ਹੈ? ਪੱਗ ਹੀ ਆ, ਪੱਗ ਹੀ ਆ, ਪੱਗ ਹੀ ਆ, ਹੈ ਪੱਗ ਹੀ ਆ।
ਕਨੈਕਟ ਕਰੋ। ਪਾਗੀ ਆ, ਪਾਗੀ ਆ, ਪਾਗੀ ਆ। ਨੰਬਰ ਲਿਖੋ, ਨੰਬਰ ਹੈ, ਨੰਬਰ।
ਪੱਗ ਕੁੱਤਾ ਹੀ ਆ।
ਆ ਜੇ ਸਟਾਲਾਂ ਵਾਲੀ ਕਨੈਕਟ ਕਰਨਾ ਤੇ ਆ ਵੀਰ ਨਾਲ ਕਨੈਕਟ।
ਇਹ ਵੀਰ ਜੀ ਸਟਾਲ ਸਟੂਲ ਬੁੱਕ ਕਰਾਉਣੇ ਟਿੱਕੀਆਂ ਦਾ, ਨਿਊਡਲਾਂ ਦਾ।
ਸਟਾਲ, ਹਾਂ, ਨਿਊਡਲ ਨੈਡਲ।
ਇਹਦਾ ਸਾਰਾ ਹੀ ਕੰਮ ਆ। ਇੱਧਰ ਇੱਕ ਹੱਥ ਜਲਾਈ ਫਿਰਦਾ, ਵੇਖੋ ਪਕੌੜੇ ਤੇ ਐਂ ਕੱਢਦਾ ਜਿਵੇਂ।
ਅੱਛਾ, ਚਲਾ ਲਾ, ਪਕੌੜੇ ਕੱਢੀ।
ਵੀਰ ਜੀ, ਇਹ ਸਾਰਾ ਟੈਂਟ ਟੁੰਟ ਕੈਟਰਿੰਗ ਦਾ ਕੰਮ ਇਹਦੇ ਕੋਲ ਹੈ, ਆਪਣੇ ਭਰਾ ਕੋਲ।
If you want catering, ਆ ਬੰਦਾ ਕੈਟਰਿੰਗ ਦਾ ਕੰਮ ਕਰੂਗਾ।
ਜੇ ਕਿਸੇ ਕੈਟਰਿੰਗ ਦਾ ਕੰਮ
ਇਹ ਵੀਰ ਜੀ ਤੁਹਾਨੂੰ ਦੱਸਿਆ ਏ, ਜਿਹੜੇ
ਹਾਂ,
ਕਰਨਾ ਹੋਵੇ ਤੇ ਇਹਨਾਂ ਕੰਟੈਂਟ ਕਰੋ।
ਤੇਲ 'ਚ ਹੱਥ ਨਹੀਂ ਮਾਰ ਦਿੰਦੇ, ਤੇਲ 'ਚੋਂ
ਯਾਰ ਚੱਲੀਏ,
ਕੰਟੈਂਟ
ਹੱਥ ਮਾਰ ਮਾਰ ਕੇ ਪਕੌੜੇ
ਚੱਲੀਏ, ਚੱਲ
ਚੱਲੀਏ
ਕੱਢੀ ਜਾਂਦਾ।
ਮੋਟਰਸਾਈਕਲ ਕੱਢ ਪਿੰਡ।
ਕਿੱਥੇ ਚੱਲੀਏ?
ਘਰ ਨੂੰ।
ਬੁਲਟੀ ਨੂੰ ਕਿੰਨੇ ਖੜਨਾ?
ਤੂੰ ਨਾ ਉਹਨਾਂ ਨਾਲ ਆ ਜਾਣਾ ਏ,
ਕਿੰਨਾ?
ਸ਼ੇਰੇ
ਉਹਨਾਂ ਨਾਲ ਸ਼ੇਰੇ ਹੋਣਾ।
ਨਸ਼ੇਰੇ ਨੂੰ ਖੜਨਾ, ਡੈਡੀ ਆ ਨਾਲ।
Sikh, yes, yes, we are Sikh bro, we are Sikh.
ਇੱਕ ਜਣਾ ਮੈਂ ਲੈ ਜਾਊਂਗਾ ਕਹਿੰਦਾ।
ਓਏ ਅਸੀਂ ਤੇ ਮੇਰਾ ਤਾਂ ਹੁਣ ਜੀ ਕਰਦਾ ਜਾਣ ਨੂੰ।
ਆਹਾ ਜੀ ਬੜਾ ਤੇਰਾ ਕਰਦਾ ਆ। ਤੂੰ ਜਾ ਕੇ ਪਾ ਕੇ ਖਾਣੀ ਆ। ਹਾਂ, ਕੀ ਖਾਣੀ ਆ।
ਇੰਗਲੈਂਡ ਸੇ ਹੋ?
ਸਿੱਖ ਉਹ ਆਇਆ ਹੀ ਕੁਝ ਉਹ ਮੇਰੇ ਕੋਲ ਸਕੂਲ।
ਇੰਗਲੈਂਡ ਸੇ ਹੂੰ ਨਾ ਬ్రో, ਪੰਜਾਬ, ਪੰਜਾਬ।
ਪੰਜਾਬ, ਪੰਜਾਬ।
Punjab, India.
ਵੇਖੋ ਪੰਜਾਬੀ, ਪੰਜਾਬੀ ਵੇਖੋ।
Brazil, okay, hi Brazil. ਸਾਲਾ ਬ੍ਰਾਜ਼ੀਲ ਤੋਂ ਆ ਗਏ ਲੋਕ, ਦੇਖ ਲੈ।
ਹੈਲੋ।
ਸਾਰੇ ਜਣੇ ਕਹੋ ਬ੍ਰਾਜ਼ੀਲ।
ਦੋਸਤੋ।
We are from Punjab, India. ਆ ਸਾਲਾ ਬ੍ਰਾਜ਼ੀਲ ਵਾਲੇ।
ਇੰਡੀਆ,
ਇੱਧਰ ਕੀ ਆ? ਨਹੀਂ, ਮੈਂ ਹੂੰ, ਨੰਬਰ ਦੇ। ਨੰਬਰ ਲਿਖੋ number.
ਲਿਖੋ। 98550।
Hello, hi, hello.
09468।
Hello Elena.
ਮੇਰਾ number.
Sidhu Moosewala trend ਭਈਆ, ਹਾਂ, yes. Sidhu Moosewala is trending. Love Punjabi MC, yes.
Save your number.
We love Punjab MC. ਅੱਜ ਤੂੰ ਕਿੱਥੇ ਚੱਲੀ ਏ ਮੋਰਨੀ? तुम मानसा रहते हो? नहीं bro, we are living in Punjab side. Have you listen about the Golden Temple? ਅਰੇ।
Something bro. ਓਏ।
ਅਸਲਾਮ ਵਾਲੇਕੁਮ।
ਆ ਖਲੋਇਆ, ਖਲੋਇਆ। ਆ ਗਾਲ ਕੱਢੀ ਆਪਾਂ।
ਨਹੀਂ, ਤੇਰੀ ਮਾਂ। ਸਾਲਿਆ ਕੰਜਰ ਦਿਆ, ਉਹ ਅੱਗੇ ਨੂੰ ਤੂੰ ਕਾ ਮੋਡਰੇਟਰਸ।
ਓਵੇਂ ਥੱਲੇ ਤੇਰੀ ਮਾਂ।
ਓ ਨਹੀਂ ਓ ਭਰਾਵਾ, ਗਾਲ ਥੋੜ੍ਹੀ ਆ। ਆਹ ਕੀ ਲਿਖਿਆ ਐ? ਭਾਜੀ ਪੁੱਤਰ ਚੈਟ, ਆਹ ਕੀ ਲਿਖਿਆ? ਭਾਜੀ ਪੁੱਤਰ ਚੈਟ ਮੈਂ ਪੁੱਤਰ ਕੀ ਕਹੀ ਜਾਂਦਾ ਯਾਰ ਬਾਈ।
ਪੁੱਤਰ ਮੈਂ ਚੁੱਤਰ।
ਭਾਜੀ ਪੁੱਤਰ ਮੈਂ ਚੁੱਤਰ ਕੀ ਕਹਿ ਰਹੇ ਵੀਰ? ਚੁੱਪ ਕਰ।
ਓਏ, ਗਾਲਾਂ ਹੀ ਕੱਢੀ ਜਾਂਦੇ ਸੀ।
ਯਾਰ, ਇਹ ਕੌਣ ਆ ਬਾਈ ਇਹਨੂੰ ਨਾ?
ਅਹਿਮਦ।
ਓਏ, ਡਾਹ ਹੀ ਦੇਣਾ ਆਪਾਂ ਇਹਨੂੰ, ਕੌਣ ਆ ਭੈਣ ਦਾ ਲੌੜਾ ਐਵੇਂ।
ਆ ਮੈਂ ਜਿੰਦਰਾ ਲੌਕ ਕਰਨ ਡਿਆ, ਉਹ ਕੁੜੀ ਉਹ ਮਾਰਿਆ ਤੇ ਉਹ ਸਾਲੀ ਕੁੰਡੀ ਭਰੀ ਗਈ। ਖੇਡ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। How are you doing?
ਐਨੂੰ ਪਛਾਣ ਹੋ ਜਾ।
ਆਹ ਲੈ ਦੇਖ ਲਓ।
Hello.
This is my younger brother. Her name is Taj Mahal.
इसका नाम है
ਤਾਜ ਮਹਿਲ ਹੈ। ਮਾੜਾ ਨਾਮ ਮਮਾ ਲੈ ਦੱਸਿਆ।
ਤਾਜ ਮਹਿਲ ਠੀਕ ਆ।
ਲੈ, ਮੈਂ ਤੇ ਤੇਰਾ ਨਾਮ ਦੱਸਣ ਲੱਗਾ ਸੀ ਯਾਰ।
ਕਹਾਂ ਕਹੇ ਹੋ ਬਾਈ? ਆਖ ਲਿਆ ਭਾਜੀ, ਗੱਲਾਂ ਕਿਉਂ ਸੁਣੀ ਜਾ ਰਹੇ ਹੋ ਇਹਨਾਂ ਦੀ? ਅਰਜਨ, ਹੈਲੋ ਬਾਈ। ਬਾਈ, ਮੈਨੂੰ ਨਹੀਂ ਸ਼ੋਰ ਹੈ, ਮੈਂ ਉਹਨੂੰ ਦੂਜਾ ਡਾਤਾ ਯਾਰ, ਪਤਾ ਨਹੀਂ ਕੌਣ ਬਕਵਾਸ ਕਰ ਰਿਹਾ ਹੈ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆ ਗਏ ਹੋ, ਗਾਣੇ ਦੇਖੋ ਇੱਧਰ, ਤੁਸੀਂ ਪ੍ਰੋਗਰਾਮ ਇੰਜੋਏ ਕਰੋ।
ਨਹੀਂ, ਆਹ ਦੇਖੋ, ਆਏ ਬੈਠੇ ਨੇ। ਆਏ ਬੈਠੇ ਨੇ।
ਲੈ, ਬੁਲਾ ਲਾ ਕੇ ਬੁੜੀ ਆ ਗਈ ਵਿੱਚ ਭਰਾਵਾ।
ਉਹ ਕਾਪੀਰਾਈਟ ਆ ਜਾਣਾ। ਠੀਕ ਆ, ਬਾਏ, ਓਕੇ।